ਪਿਛਲੇ ਕਈ ਦਿਨਾਂ ਤੋਂ ਕਾਂਗਰਸ ਪਾਰਟੀ ਲਈ ਸਿਰਦਰਦੀ ਬਣੀ ਹੋਈ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਆਖਿਰ ਪਾਰਟੀ ਵੱਲੋਂ ਐਲਾਨ ਹੀ ਦਿੱਤੀ ਗਈ। ਪਾਰਟੀ ਵੱਲੋਂ ਇਹ ਸੀਟ ਸੰਸਦ ਰਹਿ ਚੁੱਕੇ ਸ਼ੇਰ ਸਿੰਘ ਘੁਬਾਇਆ ਨੂੰ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਅੱਜ ਮੰਡੀ ਅਰਨੀਵਾਲਾ ਵਿੱਚ ਸ਼ੇਰ ਸਿੰਘ ਨੂੰ ਟਿਕਟ ਮਿਲਣ ਤੇ ਕਾਂਗਰਸੀ ਵਰਕਰਾਂ ਵੱਲੋਂ ਲੱਡੂ ਵੰਡੇ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਲੋਕਾਂ ਵੱਲੋਂ ਪਾਰਟੀ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦੇ ਲਈ ਮੀਟਿੰਗ ਵੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਆਏ ਹੋਏ ਕਾਂਗਰਸੀ ਵਰਕਰਾਂ ਨੇ ਦੱਸਿਆ ਕਿ
ਅੱਜ ਸਥਾਨਕ ਮੰਡੀ ਵਾਸੀ ਖੁਸ਼ੀ ਭਰੇ ਮਾਹੌਲ 'ਚ ਨੇ। ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦੇਣ ਤੇ ਮੰਡੀ ਵਾਸੀਆਂ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਅਸੀਂ ਹਾਈ ਕਮਾਨ ਦਾ ਧੰਨਵਾਦੀ ਹਾਂ, ਸ੍ਰੀ ਰਾਹੁਲ ਗਾਂਧੀ, ਸੋਨੀਆ ਗਾਂਧੀ, ਕੈਪਟਨ ਅਮਰਿੰਦਰ ਸਿੰਘ ਦਾ, ਜਿਨ੍ਹਾਂ ਨੇ ਟਿਕਟ ਦੇ ਕੇ ਨਵਾਜਿਆ। ਅਸੀਂ ਇਹੋ ਬੇਨਤੀ ਕਰਦੇ ਹਾਂ, ਸਰਦਾਰ ਸ਼ੇਰ ਸਿੰਘ ਨੂੰ ਵੱਧ ਤੋਂ ਵੱਧ ਲੀਡ ਦੇ ਕੇ ਵੋਟਾਂ ਪਾਈਏ ਔਰ ਮੰਡੀ ਵਿੱਚੋਂ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਰਨੀਵਾਲਾ ਮੰਡੀ ਚੋਂ ਵੱਧ ਤੋਂ ਵੱਧ ਵੋਟਾਂ ਦੀ ਲੀਡ ਲੈ ਕੇ ਜਿਤਾਵਾਂਗੇ।
ਮੰਡੀ ਅਰਨੀਵਾਲਾ ਦੇ ਸਾਰੇ ਕਾਂਗਰਸੀ ਬੰਦੇ ਇਕੱਠੇ ਹੋ ਕੇ ਅੱਜ ਸ਼ੇਰ ਸਿੰਘ ਘੁਬਾਇਆ ਜੀ ਨੂੰ ਐਮਪੀ ਸਾਹਿਬ ਦੀ ਟਿਕਟ ਮਿਲੀ ਹੈ। ਅਸੀਂ ਫਿਰੋਜ਼ਪੁਰ ਹਲਕੇ ਤੋਂ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਸਾਰੇ ਤੋਂ ਵੱਧ ਤੋਂ ਵੱਧ ਲੀਡ ਨਾਲ ਜਿਤਾਵਾਂਗੇ ਇਹਨਾਂ ਨੂੰ। ਅੱਜ ਇੱਥੇ ਅਸੀਂ ਸਾਰਿਆਂ ਨਾਲ ਰਲ ਕੇ ਲੱਡੂ ਵੀ ਵੰਡੇ ਨੇ, ਖੁਸ਼ੀ ਮਨਾਈ ਹੈ। ਸਾਰੇ ਕਾਂਗਰਸੀ ਵਰਕਰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਹਨਾਂ ਦੀ ਪੂਰੀ ਪੂਰੀ ਮਦਦ।
ਮਾਨਯੋਗ ਸਰਦਾਰ ਸ਼ੇਰ ਸਿੰਘ ਘੁਬਾਇਆ, ਇਹਨੂੰ ਟਿਕਟ ਮਿਲਣ ਦੇ ਬਾਵਜੂਦ ਅਸੀਂ ਅਰਨੀਵਾਲਾ ਵਾਸੀ ਸਭ ਜਿੰਨੇ ਵੀ ਇੱਥੇ ਲੋਕ ਬੈਠੇ ਆ, ਬਹੁਤ ਹੀ ਜ਼ਿਆਦਾ ਖੁਸ਼ ਹੋਏ ਹਾਂ ਵੀ ਸਾਡੇ ਸ਼ੇਰ ਸਿੰਘ ਨੂੰ, ਘੁਬਾਇਆ ਨੂੰ ਟਿਕਟ ਮਿਲੀ ਹੈ ਤੇ ਅਸੀਂ ਘੱਟ ਤੋਂ ਘੱਟ 2 ਲੱਖ ਦੀ ਲੀਡ ਨਾਲ ਇਹਨੂੰ ਜਿਤਾਵਾਂਗੇ, ਕਿਉਂਕਿ ਅੱਗੇ ਇਹਦਾ ਪੁੱਤਰ ਵੀ ਐਮਐਲਏ ਜਿੱਤਿਆ, ਇਹ ਵੀ ਬੜੀ ਵਾਰ ਜਿੱਤਿਆ। ਇਹ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡੇ ਇਹੋ ਜਿਹਾ ਆਦਮੀ ਆਵੇ ਤੇ ਜਿਹੜਾ ਲੋਕਾਂ ਦੇ ਨਿਵਾਸ ਕਰੇ, ਲੋਕਾਂ ਦੇ ਕੰਮ ਕਰੇ। ਸੁਖਬੀਰ ਸਿੰਘ ਅਗਰ ਬੜੀ ਵਾਰ ਜਿੱਤ ਕੇ ਗਿਆ ਵੀ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ, ਨਾ ਉਹ ਆਇਆ ਹੀ ਏ, ਨਾ ਜਲਾਲਾਬਾਦ ਹਲਕੇ ਦਾ ਉਹਨੂੰ ਪਤਾ ਹੀ ਵੀ ਕਿਵੇਂ ਹੀ ਏ। ਲੋਕ ਡਰਦੇ ਉਹਨੂੰ ਵੋਟਾਂ ਪਾਈ ਗਏ ਨੇ, ਉਹ ਜਿੱਤੀ ਗਿਆ ਹੈ। ਅਸੀਂ ਇਹਨਾਂ ਸੱਚੇ ਪਾਤਸ਼ਾਹ ਕਿਰਪਾ ਕਰਿਆ ਕਿ ਚੰਗਾ ਬੰਦਾ ਆ ਗਿਆ ਹੈ, ਇਹਨੂੰ ਜਦੋਂ ਮਰਜ਼ੀ ਜਾ ਕੇ ਬਾਹੋਂ ਅਸੀਂ ਫੜ ਸਕਨੇ ਹਾਂ, ਜਦੋਂ ਵੀ ਮਰਜ਼ੀ ਇਹਨੂੰ ਕੰਮ ਲੈ ਸਕਨੇ ਹਾਂ। ਅਸੀਂ ਜੋ ਵੀ ਰਾਹੁਲ ਗਾਂਧੀ ਤੇ ਬੜਾ ਖੁਸ਼ ਹਾਂ, ਕੈਪਟਨ ਅਮਰਿੰਦਰ ਸਿੰਘ ਤੇ ਬੜੇ ਖੁਸ਼ ਹਾਂ, ਸੋਨੀਆ ਗਾਂਧੀ ਤੇ ਬੜੇ ਖੁਸ਼ ਹਾਂ ਅਸੀਂ।
ਯੂਥ ਕਾਂਗਰਸ ਅਬੋਹਰ। ਅੱਜ ਜੋ ਕਿ ਸ਼ੇਰ ਸਿੰਘ ਘੁਬਾਇਆ ਜੀ ਦੀ ਟਿਕਟ ਫਾਈਨਲ ਹੋਈ ਹੈ, ਉਹਨਾਂ ਦੇ ਟਿਕਟ ਫਾਈਨਲ ਹੋਣ ਦੀ ਖੁਸ਼ੀ ਵਿੱਚ ਮੰਡੀ ਨਿਵਾਸੀਆਂ ਨੇ ਖੁਸ਼ੀ ਵਿੱਚ ਲੱਡੂ ਵੰਡੇ ਹੈ, ਖੁਸ਼ੀ ਦਾ ਇਜ਼ਹਾਰ ਕੀਤਾ ਹੈ ਤੇ ਸਾਰੇ ਮੰਡੀ ਨਿਵਾਸੀਆਂ ਨੇ ਕਿ ਸਾਰੀ ਜੈਲ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਰਨੀਵਾਲਾ ਜੈਲ ਦੇ ਵਿੱਚੋਂ ਪਹਿਲਾਂ ਵੀ ਕਾਂਗਰਸ ਪਾਰਟੀ ਵਧੀ ਏ ਤੇ ਇਸ ਵਾਰ ਦੁੱਗਣੀ ਵੋਟ ਨਾਲ ਵਧਾਵਾਂਗੇ।